ਸਾਰਿਆਂ ਚੋਂ ਤੂੰ ਸੂਰਮਾ ਦਿਸਿਆ ਦਿਸਿਆ। ਕਵਿਰਾਜ ਉਸ ਥਾਂ ਫੇਰ ਲੜੇ, ਦਰਬਾਰ ਸਿੰਘ ਕਵਿਰਾਜ ਉਸ ਥਾਂ ਫੇਰ ਸਿੰਘ ਕਵਿਰਾਜ ਉਸ ਥਾਂ ਫੇਰ ਸਿੰਘ ਕਵਿਰਾਜ ਉਸ ਥਾਂ ਫੇਰ।
ਸਾਧ ਸੰਗਤ ਜੀਓ, ਆਪਾਂ ਉਹ ਮਹਾਨ ਸ਼ਖਸੀਅਤ ਸੰਤ ਬਾਬਾ ਬਲਦੇਵ ਦਾਸ ਜੀ, ਜਿਨ੍ਹਾਂ ਦੀ ਕਿ ਪਿਤਾ ਹੰਸਰਾਜ ਜੀ ਪਟਵਾਰੀ ਸਰਦਾਰ ਤੇ ਮਾਤਾ ਦੇਵੀ ਦੇਵੀ ਜੀ ਦੇ ਉਹਨਾਂ ਨੇ ਗ੍ਰਹਿ ਵਿਖੇ ਜਨਮ ਲਿਆ। ਦਾ ਜਾਪ ਹੋਵੇ ਜਿੱਥੇ ਸੰਗਤਾਂ ਬੜੀ ਸ਼ਰਧਾ ਦੇ ਨਾਲ ਆਪਣੀਆਂ ਪ੍ਰੇਮ ਭਾਵਾਂ ਲੈ ਕੇ ਸਤਿਗੁਰਾਂ ਦੇ ਅੱਗੇ ਰੱਖ ਕੇ ਵਡਾਈ ਤੇ ਪਤਾ ਕੀਤਾ ਕਿ ਸ਼ਹਿਨਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਿੱਥੇ ਨੇ, ਅਸੀਂ ਦਰਸ਼ਨ ਕਰਨੇ ਨੇ ਤੇ ਅਸੀਂ ਕਸ਼ਮੀਰ ਤੋਂ ਆਏ ਹਾਂ। ਪ੍ਰਬੰਧਕਾਂ ਇਹ ਸ਼ਹਿਨਸ਼ਾਹ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਭਾਈ ਕੀ ਨਰੋਲੀ ਬਾਣੀ ਪੜ੍ਹੀ ਤੇ ਹੁਣ ਭਾਈ ਕੀ ਨਰੋਲੀ ਵਾਲੇ ਕਸ਼ਮੀਰ ਦੀ ਸਰਦਾਰ ਦੁਸਾਲੇ ਦੇ ਦਿੱਤਾ ਕਿ ਇਹ ਵਸਤੂ ਸਾਡੀ ਨਹੀਂ ਹੈ, ਇਹ ਵਸਤੂ ਨਾਨਕ ਦੀ ਗੱਦੀ ਦਾ ਸ਼ਿੰਗਾਰ ਬਣੇਗੀ। ਅਸੀਂ ਭਾਈ ਕੀ ਨਰੋਲੀ ਵਿਖੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਗਏ ਹੋਏ ਨੇ, ਇਹ ਵਸਤੂ ਅਸੀਂ ਉੱਥੇ ਲੈ ਕੇ ਜਾਣੀ ਹੈ। ਜਬਰਨ ਹਕੂਮਤ ਦੇ ਜ਼ੋਰ ਦੇ ਨਾਲ ਦੇ ਪਠਾਨ ਨੇ ਦੋ ਦੁਸਾਲੇ ਖੋਹ ਲਏ ਨੇ। ਸੰਗਤ ਇੱਕ ਦੁਸਾਲਾ ਲੈ ਕੇ ਭਾਈ ਕੀ ਡੋਰਲੀ ਵੱਲ ਨੂੰ ਤੁਰ ਪਈ ਤੇ ਨਾਲੇ ਸਤਨਾਮ ਦਾ ਜਾਪ ਕਰ ਰਹੀ ਹੈ। ਅੱਗੇ ਸਤਿਗੁਰਾਂ ਦਾ ਪਾਵਨ ਦਰਬਾਰ ਲੱਗਿਆ। ਕਸ਼ਮੀਰ ਦੀ ਸੰਗਤ ਆਈ ਹੈ, ਸਤਿਗੁਰਾਂ ਦਾ ਪਾਵਨ ਦਰਬਾਰ ਲੱਗਿਆ ਹੋਇਆ ਹੈ, ਕਲਗੀ ਤੋੜਾ ਲਾਇਆ ਹੋਇਆ ਹੈ, ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ ਹੋਈਆਂ ਨੇ। ਮੇਰੇ ਸ਼ਹਿਨਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੇ ਰਹੇ ਨੇ। ਇੱਕ ਦੁਸਾਲਾ ਰੱਖ ਕੇ ਮੱਥਾ ਟੇਕਿਆ ਆਇਆ। ਮੇਰੇ ਸ਼ਹਿਨਸ਼ਾਹ ਕਦੇ ਸੰਗਤ ਵੱਲ ਵੇਖਦੇ ਨੇ, ਕਦੇ ਦੁਸਾਲੇ ਵੱਲ ਵੇਖਦੇ ਨੇ। ਕਹਿੰਦੇ ਨੇ ਅਰਦਾਸ ਕੀਤੀ ਹੈ, ਇੱਕ ਰੱਖ ਕੇ ਮੱਥਾ ਟੇਕ ਰਹੇ ਹੋ। ਮੇਰੇ ਸ਼ਹਿਨਸ਼ਾਹ ਥੋੜੇ ਰੋਹ ਸਤਿਗੁਰਾਂ ਦੇ ਅੱਗੇ, ਕਿਉਂਕਿ ਕਲਗੀ ਪਾਤਸ਼ਾਹ ਕਦੇ ਦੁਸਾਲੇ ਵੱਲ ਵੇਖਦੇ ਆ, ਕਦੇ ਕਸ਼ਮੀਰ ਦੀ ਸੰਗਤ ਵੱਲ ਵੇਖਦੇ ਨੇ। ਗਲ 'ਚ ਪੱਲਾ ਪਾ ਕੇ ਉਹ ਕਸ਼ਮੀਰ ਦੀ ਸੰਗਤ ਨੇ ਸਾਰੀ ਬਾਤ ਦਾ ਕਸ਼ਮੀਰ ਤੋਂ ਚੱਲੇ, ਸਤਿਗੁਰਾਂ ਦੇ ਪਾਵਨ ਦਰਬਾਰ 'ਚ ਮੱਥਾ ਟੇਕ ਕੇ ਆਰਾਮ ਕੀਤਾ ਤੇ ਪਤਾ ਲੱਗਿਆ ਸਤਿਗੁਰੂ ਭਾਈ ਗੁਰੂ ਜੀ ਮਹਾਰਾਜ ਨੇ। ਜਦੋਂ ਅਸੀਂ ਪੱਟੀ ਦੇ ਨੇੜੇ ਫਿਰਨ ਲੱਗੇ, ਉਸ ਵੇਲੇ ਗੁਰੂ ਦੇ ਚਾਰ ਚੇਲੇ ਤਿਆਰ ਹੋਏ। ਜਬਰਨ ਸਾਡੇ ਕੋਲੋਂ ਹਕੂਮਤ ਦੇ ਜ਼ੋਰ ਦੇ ਨਾਲ ਉਹ ਸਾਡੇ ਕੋਲ ਲਈ ਹੈ।
ਤੇ ਸਤਿਗੁਰੂ ਜੀ ਆਖਣ ਲੱਗੇ ਵੀ ਤੁਹਾਡੀ ਭੇਟਾ ਪ੍ਰਵਾਨ ਹੋ ਗਈ ਹੈ। ਨਾਨਕ ਦੇ ਦਰ ਦੀ ਵਸਤੂ ਬੜੀ ਛੇਤੀ ਪ੍ਰਾਪਤ ਕਰਕੇ ਲੈ ਕੇ ਆਵੇਗਾ। ਜਿਵੇਂ ਇਹ ਸੋਣ ਦਾ ਜੋ ਇਸ਼ਾਰਾ ਕਰ ਰਹੇ ਨੇ, ਕਿਵੇਂ ਮੇਰੇ ਚੌਥੇ ਪਾਤਸ਼ਾਹ ਉਹ ਸੰਗਤ ਦੀ ਫਰਿਆਦ ਸੁਣ ਕੇ, ਉਹਨਾਂ ਦੀ ਬੇਨਤੀ ਸੁਣ ਕੇ ਜਿਵੇਂ ਉਹ ਸੰਗਤ ਵੱਲ ਇਸ਼ਾਰਾ ਕਰ ਰਹੇ ਨੇ ਕਿ ਗੁਰੂ ਦਾ, ਗੁਰੂ ਨਾਨਕ ਦਾ ਅਨੰਨ ਸੇਵਕ ਹੋ।
ਅੱਗੋਂ ਹੱਸ ਕੇ ਗੁਰੂ ਜੀ ਕਹਿੰਦੇ, ਅੱਗੋਂ ਹੱਸ ਕੇ ਗੁਰੂ ਜੀ ਕਹਿੰਦੇ। ਐਨੀ ਸੁਣ ਕੇ ਆ ਸੁਣ ਕੇ ਐਨੀ ਸੁਣ ਕੇ ਬਿਧੀ ਚੰਦ ਖੜਿਆ। ਐਨੀ ਸੁਣ ਕੇ ਬਿਧੀ ਚੰਦ ਖੜਿਆ। ਓਏ ਐਨੀ ਸੁਣ ਕੇ ਬਿਧੀ ਚੰਦ ਖੜਿਆ, ਐਨੀ ਸੁਣ ਕੇ ਬਿਧੀ ਚੰਦ ਖੜਿਆ। ਦੇ ਦਿਓ ਹੁਕਮ ਦਾਸ ਨੂੰ ਆਪ ਜੀ, ਆਪ ਜੀ, ਉਹ ਬਾਰਿਸ਼ ਮੇਰ ਦੀ ਨਿਗਾਹ ਦਿਓ ਥਾਪ ਜੀ। ਬਿਧੀ ਚੰਦ ਨੂੰ ਗੁਰੂ ਜੀ ਕਹਿੰਦੇ, ਜਦ ਨੂੰ ਗੁਰੂ ਜੀ ਕਹਿੰਦੇ।
ਹੌਲੀ ਵਾਲਾ ਜਥਾ ਕਹਿਣ ਜਾ ਰਿਹਾ। ਜਾਓ ਤੋਂ ਪਰੇ ਮਖੇਲਣ ਕਹਾਂ ਜਾਓ, ਸਿਰ ਦਰਦ ਦੀ ਗਲੀ ਮੇਰੀ ਆ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਓਏ ਇੱਕ ਜੇਠ ਦਾ ਮਹੀਨਾ ਉੱਤੇ ਤੇਜ ਰਵੀ ਦੇ, ਇੱਕ ਜੇਠ ਦਾ ਮਹੀਨਾ ਉੱਤੇ ਤੇਜ ਰਵੀ ਦੇ, ਅੱਗ ਬਾਲ ਕੇ ਬਿਠਾ ਦੇ ਉੱਤੇ ਤੱਤੀ ਤਵੀ ਤੇ।
ਹੰਝੂ ਤੇਰੇ ਨੇ
ਭੈਣੇ ਮੇਰੀਏ ਜ਼ੁਲਮ ਕੀਤਾ ਸਹੁਰੇ ਤੇਰੇ ਨੇ, ਭੈਣੇ ਮੇਰੀਏ ਜ਼ੁਲਮ ਕੀਤਾ ਸਹੁਰੇ ਤੇਰੇ ਨੇ। ਇੱਕ ਜੇਠ ਦਾ ਮਹੀਨਾ ਉੱਤੇ ਤੇਜ ਰਵੀ ਦੇ, ਇੱਕ ਜੇਠ ਦਾ ਮਹੀਨਾ ਅੱਗ ਬਾਲ ਕੇ ਬਿਠਾ ਦੇ ਉੱਤੇ ਤੱਤੀ ਤਵੀ ਤੇ।
ਪਹਿਲਾਂ ਸਖੀ ਕੋਲ ਜਾ ਕੇ ਨੈਣੋ ਹੰਝੂ ਤੇਰੇ ਨੇ,
ਭੈਣੇ ਮੇਰੀਏ ਜ਼ੁਲਮ ਕੀਤਾ ਸਹੁਰੇ ਤੇਰੇ ਨੇ, ਭੈਣੇ ਮੇਰੀਏ ਜ਼ੁਲਮ ਕੀਤਾ ਸਹੁਰੇ ਤੇਰੇ ਨੇ। ਬੈਠੀ ਤਾੜੀਆਂ ਵਜਾਵੇ, ਵਜਾਉਂਦੀ ਮੁਗਲਾਂ ਦੀ ਢਾਣੀ ਨੀ, ਬੈਠੀ ਤਾੜੀਆਂ ਦੀ ਢਾਣੀ ਨੀ, ਰੱਬੀ ਨੂੰ ਰੂਹ ਸਤਾਉਂਦੀ ਦੋ ਜਗ੍ਹਾ
ਲੱਦ ਕੇ ਹੰਕਾਰੀ ਜੋਧਕਾਂ ਚ ਜਾਣੇ ਨੇ,
ਇੱਥੋਂ ਲੱਦ ਕੇ ਹੰਕਾਰੀ ਜੱਗ ਜੋਗ ਨੇੜੇ ਨੇ, ਭੈਣੇ ਮੇਰੀਏ ਜ਼ੁਲਮ ਕੀਤਾ
ਸਹੁਰੇ ਤੇਰੇ ਨੇ, ਭੈਣੇ ਮੇਰੀਏ।
ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਸੋਚੇ ਸੋਚੇ ਸੋਚ ਨ ਹੋਵਈ, ਜੇ ਸੋਚੇ ਲੱਖ ਵਾਰ। ਚੁੱਪੈ ਚੁੱਪ ਨ ਹੋਵਈ, ਜੇ ਜੇ ਲਾਏ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰੀ, ਜੇ ਬੰਦਨਾ ਪੁਰੀਆ ਭਾਰ।
ਸਹਿ ਸਿਆਣਪਾ ਲੱਖ ਹੋਏ ਤਾਂ ਇਕ ਨਾ ਚੱਲੇ ਨਾਲ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਚੁਣੈ ਪਾਲ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਹੁਕਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਸਾਰੀ ਸੰਗਤ ਦਾ ਜੀ ਸਤਿ ਸ਼੍ਰੀ ਅਕਾਲ ਜੀ। ਮੁਗਲ ਬਾਰੇ ਮੁਗਲ ਮਾਜਰੇ ਵਿੱਚ ਪਹੁੰਚੀ ਸੰਗਤ ਦਾ ਅੱਜ ਬਾਬਾ ਬਲਦੇਵ ਦਾਸ ਜੀ ਦੀ ਅਠੱਤੀਵੀਂ ਬਰਸੀ ਸਾਰੀ ਸੰਗਤ ਮੁਗਲ ਮਾਜਰੀ ਵਿੱਚ ਮਨਾ ਰਹੀ ਹੈ। ਉਹਨਾਂ ਦਾ ਪਰਿਵਾਰ ਵੀ ਸਾਰਾ ਪਹੁੰਚਿਆ ਹੋਇਆ ਜੀ। ਸਾਰੀ ਸੰਗਤ ਜਿੰਨੀ ਵੀ ਉਰੇ ਪਹੁੰਚੀ, ਉਹਨਾਂ ਦਾ ਧੰਨਵਾਦ ਕਰਦਾ ਹੈ ਜੀ। ਜਿਹੜਾ ਤੁਹਾਡਾ ਮੀਡੀਆ ਚੈਨਲ ਹੈ, ਇਹਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ, ਦੇਸ਼ ਵਿਦੇਸ਼ ਵਾਸੀਆਂ ਨੂੰ, ਸਾਰੇ ਦਰਸ਼ਕਾਂ ਨੂੰ, ਅੱਜ ਅਸੀਂ ਡੇਰਾ ਟਿੱਬੀ ਸਾਹਿਬ ਮੁਗਲ ਮਾਜਰੀ ਅਸੀਂ ਸਾਰੇ ਹਾਜ਼ਰ ਹਾਂ। ਮੇਰੇ ਨਾਲ ਪ੍ਰਬੰਧਕ ਅ, ਸੱਜਣ ਵੀ ਖੜੇ ਨੇ, ਜਿਹੜੇ ਇੱਥੇ ਦਾ ਪ੍ਰਬੰਧ ਚਲਾ ਰਹੇ ਨੇ। ਅੱਜ ਸ਼੍ਰੀਮਾਨ ਸੱਚਖੰਡ ਵਾਸੀ ਬਾਬਾ ਬਲਦੇਵ ਦਾਸ ਜੀ ਮਹਾਰਾਜ, ਉਹਨਾਂ ਦੀ ਅੱਜ ਅਠੱਤੀਵੀਂ ਬਰਸੀ ਹੈ। ਉੱਨੀ ਜੂਨ ਉੱਨੀ ਸੌ ਸਤਾਸੀ ਨੂੰ ਮਹਾਂਪੁਰਖਾਂ ਨੇ ਅ, ਇੱਥੋਂ ਆਪਣਾ ਚੋਲਾ ਤਿਆਗ ਕੇ ਸੱਚਖੰਡ ਨੂੰ ਗਏ ਸੀਗੇ। ਬੜੀ ਧੂਮ ਧਾਮ ਦੇ ਨਾਲ ਇਲਾਕਾ ਨਿਵਾਸੀ, ਦੇਸ਼ ਵਿਦੇਸ਼ ਦੀਆਂ ਸੰਗਤਾਂ ਮਹਾਂਪੁਰਖਾਂ ਦਾ ਜਿਹੜਾ ਅੱਜ ਦਾ ਬਰਸੀ ਦਾ ਸਮਾਗਮ ਹੈ, ਇੱਥੇ ਪੁੱਜਦੀਆਂ ਨੇ। ਅੱਜ ਚਾਰ ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ ਤੇ ਗੁਰੂ ਕੇ ਲੰਗਰ ਅਟੁੱਟ ਵਰਤਨੇ ਨੇ ਤੇ ਗੁਰਬਾਣੀ ਹਰ ਜਸ ਦੇ ਜਾਪ ਜਿਹੜੇ ਉਹ ਚੱਲ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਅੱਜ ਅ, ਡੇਰਾ ਟਿੱਬੀ ਸਾਹਿਬ ਮੁਗਲ ਮਾਜਰੀ ਮਹਾਂਪੁਰਖਾਂ ਦੀ ਬਰਸੀ ਦੇ ਸੰਬੰਧ ਦੇ ਵਿੱਚ ਪਹੁੰਚੀਆਂ ਹੋਈਆਂ ਨੇ।
ਬਾਜਵਾ ਸਾਹਿਬ, ਇਸ ਸਥਾਨ ਤੋਂ ਜਿਹੜੀ ਲੰਗਰਾਂ ਦੀ ਵੀ ਜਿਹੜੀ ਸੇਵਾ ਅ, ਦਾ ਜ਼ਿਕਰ ਕੀਤਾ ਗਿਆ ਹੈ ਜੀ, ਸੰਗਤਾਂ ਨੂੰ ਉਹਦੇ ਬਾਰੇ ਵੀ ਜਾਣੂ ਕਰਵਾਓ ਜੀ।
ਸ- ਅ, ਲੰਗਰ ਇੱਥੇ ਬਾਬਾ ਬੋਝਦਾਸ ਜੀ ਸੀਗੇ, ਬਾਬਾ ਬਲਦੇਵ ਦਾਸ ਜੀ ਤੋਂ ਪਹਿਲਾਂ, ਉਹਨਾਂ ਵੱਲੋਂ ਇੱਥੋਂ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਉੱਨੀ ਸੌ ਛਪੰਜਾ ਦੇ ਵਿੱਚ ਜਿਹੜਾ ਪਹਿਲਾ ਲੰਗਰ ਹੈ, ਉਹ ਜੋਤੀ ਸਰੂਪ ਅ, ਸਾਹਿਬ ਵਿਖੇ ਸ਼ੁਰੂ ਕੀਤਾ ਗਿਆ ਸੀਗਾ ਤੇ ਉੱਨੀ ਸੌ ਸਤਵੰਜਾ ਦਾ ਲੰਗਰ ਹੋਲੇ ਮਹੱਲੇ ਦਾ ਜਿਹੜਾ ਉਹ ਪਹਿਲਾ ਲੰਗਰ ਅ, ਉੱਥੇ ਸ਼ੁਰੂ ਕੀਤਾ ਸੀਗਾ। ਜਦ ਤੋਂ ਲੈ ਕਰਕੇ ਜਿਹੜੇ ਨਿਰੰਤਰ ਲੰਗਰ ਅਨੰਦਪੁਰ ਸਾਹਿਬ ਵੀ, ਫਤਿਹਗੜ੍ਹ ਸਾਹਿਬ ਵੀ ਜਿਹੜੇ ਲੰਗਰ ਉਹ ਨਿਰੰਤਰ ਜਾਰੀ ਨੇ।
ਇਹ ਸਥਾਨ ਕਿੰਨਾ ਕੁ ਪੁਰਾਤਨ ਹੈ ਜੀ? ਕੀ ਇਹ ਸਥਾਨ ਦਾ ਜਿਹੜਾ ਇਤਿਹਾਸ ਹੈ?
ਇਹ ਸਮ- ਅ- ਸਥਾਨ ਬਹੁਤ ਪੁਰਾਣਾ ਹੈ ਜੀ। ਇਹ ਬਾਬਾ ਗਾਜੀ ਦਾਸ ਮਹਾਰਾਜ ਦਾ ਸਥਾਨ ਹੈਗਾ। ਤਿੰਨ ਸੌ ਚਾਰ ਸੌ ਸਾਲ ਪੁਰਾਣਾ ਸਥਾਨ ਹੈ। ਪਹਿਲਾਂ ਇੱਥੇ ਬਾਬਾ ਗਾਜੀ ਦਾਸ ਮਹਾਰਾਜ ਹੋਏ, ਉਹਨਾਂ ਤੋਂ ਬਾਅਦ ਫਿਰ ਬਾਬਾ ਜੀ ਨੇ ਉਹਨਾਂ ਦੇ ਸਥਾਨ ਦੀ ਜਿਹੜੀ ਖੋਜ ਹੈ, ਬਾਬਾ ਬੁੱਧਾ ਜੀ ਉਹਨਾਂ ਨੇ ਕਰੀ ਤੇ ਬਾਬਾ ਬੁੱਧਾ ਜੀ ਤੋਂ ਬਾਅਦ ਫਿਰ ਬਾਬਾ ਬਲਦੇਵ ਦਾਸ ਜੀ ਆਏ। ਇਹ ਬਹੁਤ ਪੁਰਾਣਾ ਸਥਾਨ ਹੈ। ਇੱਥੋਂ ਬੜੇ ਇਲਾਕੇ ਦੀਆਂ ਜਿਹੜੀਆਂ ਸੰਗਤਾਂ ਬੜੇ ਸਮੇਂ ਤੋਂ ਜਿਹੜੀਆਂ ਇੱਥੇ ਆਉਂਦੀਆਂ ਨੇ, ਆਪਣੀਆਂ ਮੰਨਤਾਂ ਮ- ਮਨਾਉਂਦੀਆਂ ਨੇ। ਸੱਚੇ ਪਾਤਸ਼ਾਹ ਦੀ ਕਿਰਪਾ ਹੈ ਅਤੇ ਬਾਬਾ ਸ੍ਰੀ ਚੰਦ ਦੇ ਜਨਮ ਦਿਹਾੜੇ, ਹੋਰ ਸਾਲਾਨਾ ਬਹੁਤ ਸਾਰੇ ਜਿਹੜੇ ਸਮਾਗਮ ਹੈ ਉਹ ਚੱਲਦੇ ਰਹਿੰਦੇ ਨੇ।
ਤੇ ਕਾਰ ਸੇਵਾ ਬਾਰੇ ਵੀ ਜਾਣਕਾਰੀ ਦੇ ਦਿਓ ਜਿਹੜੀ ਚੱਲ ਰਹੀ ਹੈ।
ਕਾਰ ਸੇਵਾ ਚੱਲ ਰਹੀ ਹੈ ਜੀ। ਲੰਗਰ ਹਾਲ ਹੈ ਜਿਹੜਾ ਉਹ ਅ, ਸੰਗਤਾਂ ਦੇ ਆ ਸਹਿਯੋਗ ਨਾਲ ਬਣਾਇਆ ਗਿਆ ਪਿਛਲੇ ਸਮੇਂ, ਤੇ ਹੁਣ ਜਿਹੜਾ ਹੈਗਾ ਵੀ ਲਗਾਤਾਰ ਅ, ਸੰਗਤਾਂ ਦਾ ਉਪਰਾਲਾ ਵੀ ਇੱਥੇ ਵੱਡੇ ਵੱਡੇ ਸਮਾਗਮ ਹਰ ਸਾਲ ਹੁੰਦੇ ਰਹਿੰਦੇ ਨੇ, ਵੀ ਜਿਹੜਾ ਇਹ ਇੱਕ ਹਾਲ ਦੀ ਹੋਰ ਇੱਥੇ ਸੰਗਤਾਂ ਵਾਸਤੇ ਜ਼ਰੂਰਤ ਹੈ, ਉਹਦੀ ਅੱਜ ਸੰਗਤਾਂ ਨੂੰ ਬੇਨਤੀ ਕੀਤੀ ਗਈ ਹੈ। ਔਰ ਸੰਗਤਾਂ ਨੇ ਜਿਵੇਂ ਪਹਿਲਾਂ ਅ, ਸਹਿਯੋਗ ਦਿੱਤਾ, ਇਸੇ ਤਰ੍ਹਾਂ ਉਮੀਦ ਕਰਦੇ ਸੰਗਤਾਂ ਸਹਿਯੋਗ ਦੇਣਗੀਆਂ, ਇਹ ਜਿਹੜੇ ਸੇਵਾ ਦੇ ਕਾਰਜ ਉਹ ਨੇਪਰੇ ਚੜਨਗੇ।